ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਵਧੀਆ। ਤੇ ਇੱਥੇ ਵੀਡੀਓ ਹੈਗੀ ਹੈ ਸ਼ਨੀਵਾਰ ਦੀ ਤੇ ਫਤਿਹ ਬਣਿਆ ਵਾ ਕਿਸ਼ਨ ਕਨ੍ਹਈਆ ਤੇ ਉਹ ਲਾਗੋਂ ਦੀਦੀ ਦੀ ਬੇਟੀ ਉਹ ਰਾਧਾ ਬਣੀ ਆ, ਮਤਲਬ ਉਹਨਾਂ ਲਹਿੰਗਾ ਚੋਲੀ ਤੇ ਫਤਿਹ ਹੋਣਾ ਮਤਲਬ ਇਹਨੇ ਇਸ ਤਰ੍ਹਾਂ ਤੇ ਇਹਨਾਂ ਦੀਦੀ ਉਹਨਾਂ ਨੇ ਕਰਤਾ ਸੀ ਤਿਆਰ ਇਹਨੂੰ। ਤੇ ਇੱਥੇ ਦੀਦੀ ਫੋਟੋਆਂ ਡਏ ਖਿੱਚਣ ਤੇ ਮੈਂ ਡਈ ਥੋੜ੍ਹੀ ਜਿਹੀ, ਮੈਂ ਚੱਲ ਵੀਡੀਓ ਬਣਾ ਲੈਂਦੀ ਇਹਨਾਂ ਦੀ, ਕਿਉਂਕਿ ਬਣਾਈ ਨਹੀਂ ਵੀਡੀਓ ਕੋਈ ਵੀ, ਤੇ ਮੈਂ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੀ। ਤੇ ਵੱਡੇ ਬੱਚੇ ਸਾਰੇ ਯੂਨੀਫਾਰਮ 'ਚ ਜਾਣਗੇ ਬਾਕੀ। ਤੇ ਫਤਿਹ ਵੇਖੋ ਕਿੰਨਾ ਸੋਹਣਾ ਲੱਗਣ ਡਿਆ, ਸ਼ਰਮਾਉਣ ਜੇ ਡਿਆ, ਲਿਪਸਟਿਕ ਵਗੈਰਾ ਲਾਈ ਨਾ। ਤੇ ਟਾਈਮ 'ਤੇ ਹੀ ਤਿਆਰ ਹੋਇਆ। ਵੀਡੀਓ ਬਸ ਮਸਾਂ ਹੀ ਆ ਪੈਂਤੀ ਚਾਲੀ ਸਕਿੰਟ ਦੀ ਬਣੀ ਆ, ਜ਼ਿਆਦਾ ਨਹੀਂ ਬਣੀ। ਉੱਧਰੋਂ ਬੱਸ ਆ ਗਈ ਤੇ ਮੁੜ ਕੇ ਇਹਨਾਂ ਦੀਦੀ ਘਰੇ ਫੋਟੋਆਂ ਖਿੱਚੀਆਂ ਉਹਨਾਂ ਨੇ ਦੋ ਚਾਰ, ਤੇ ਮੁੜ ਕੇ ਮਨਮੀਤ ਦੇ ਪਾਪਾ ਨੇ ਖਿੱਚੀਆਂ ਬਾਹਰ ਗੇਟ ਦੇ ਖਿਲਾਰ ਕੇ। ਤੋਂ ਬੱਸ ਆ ਗਈ ਸੀ ਇਹਨਾਂ ਦੀਆਂ ਤੇ ਦੋ ਚਾਰ ਫੋਟੋਆਂ ਬਸ ਇਹਨਾਂ ਨੇ ਖਿੱਚੀਆਂ ਆਵੇ। ਤੇ ਇਹ ਕਹਿੰਦੇ ਕਿ ਤਿਆਰ ਮੈਂ ਕਰਨ ਨੂੰ ਕਰ ਲੈਣਾ ਸੀ ਤਿਆਰ, ਤੇ ਪਰ ਉਹ ਦੀਦੀ ਮੈਂ ਕਿਹਾ ਚੱਲ ਉਹਨਾਂ ਨੇ ਕਰ ਲੈਣਾ, ਕਿਉਂਕਿ ਉਹਨਾਂ ਦੇ ਬੱਚੇ ਬਣਦੇ ਰਹਿੰਦੇ ਨਾਲੇ ਉਹਨਾਂ ਨੂੰ। ਉਹਨਾਂ ਨੇ ਕਰਤਾ ਵੀ ਤਿਆਰ, ਕਹਿੰਦੇ ਕੋਈ ਨਹੀਂ ਤੈਨੂੰ ਕਰ ਦਾਂਗੇ, ਤੂੰ ਭੇਜ ਦੀ ਸਵੇਰੇ ਨਵਾ ਨਵੂ ਕੇ। ਮੈਂ ਭੇਜਤਾ ਸੀ। ਆਹ ਨਾ ਸਕੂਲ ਦੀਆਂ ਵਾ ਫੋਟੋਆਂ ਥੋੜ੍ਹੀਆਂ ਜਿਹੀਆਂ ਮੈਡਮ ਨੇ ਸੈਂਡ ਕੀਤੀਆਂ ਇਹਨਾਂ ਦੇ ਸਕੂਲ ਦੀਆਂ, ਤੇ ਆਹ ਸਕੂਲ ਦੀਆਂ ਵਿੱਚ ਲਾਤੀਆਂ। ਸਾਰੇ ਬੱਚੇ ਬਣ ਕੇ ਗਏ, ਬਹੁਤ ਸੋਹਣੇ ਲੱਗਦੇ ਪਏ ਸੀ ਬੱਚੇ ਸਾਰੇ ਸਕੂਲ ਜਦੋਂ ਇੱਕੋ ਜਿਹੇ ਬਣਦੇ ਆ। ਤੇ ਫਤਿਹ ਵੇਖ ਵੱਖਰੇ ਨਾ ਥੋੜ੍ਹਾ ਪਹਿਲੀ ਵਾਰ ਤਿਆਰ ਇਹਨੂੰ ਕੀਤਾ ਇਸ ਤਰ੍ਹਾਂ ਦਾ, ਤੇ ਪਹਿਲੀ ਵਾਰ ਬਣਿਆ ਵਾ, ਤੇ ਇਹ ਥੋੜ੍ਹਾ ਸ਼ਰਮਾਉਂਦਾ ਜਿਹਾ ਪਿਆ ਸੀ ਵਿਚਾਰਾ, ਕਿਸ ਤਰ੍ਹਾਂ ਖਲੋਤਾ ਵਾ। ਇਹ ਸਕੂਲ ਦੀਆਂ ਵਾ ਫੋਟੋਆਂ ਸਾਰੀਆਂ ਹੀ, ਸਾਰੇ ਬੱਚੇ ਸੋਹਣੇ, ਬਹੁਤ ਸੋਹਣੇ ਲੱਗਦੇ ਪਏ ਸੀਗੇ। ਇੱਥੇ ਆ ਦੋ ਕੁ ਫੋਟੋਆਂ ਨਾ ਮਨਸੀਰਤ ਦੀਆਂ ਵਾ, ਮਨਮੀਤ ਦੀ ਮਾਸੀ ਦੀ ਬੇਟੀ ਦੀਆਂ ਇਹਨਾਂ ਦੇ, ਇਹ ਵੀ ਬਣ ਕੇ ਗਈ ਸੀ ਰਾਧਾ, ਤੇ ਇਹਨਾਂ ਦੇ ਸਕੂਲ ਵੀ ਕਰਾਇਆ। ਤੇ ਮਨਮੀਤ ਹੋਣਾਂ ਨੇ ਵੱਡੇ ਨਹੀਂ ਬਣੇ, ਬਸ ਮਨਮੀਤ ਕੇ ਛੋਟੇ ਹੀ ਬਣੇ ਸੀ। ਤੇ ਇੱਥੇ ਫਤਿਹ ਆ ਗਿਆ ਵਾ ਸਕੂਲੋਂ, ਤੇ ਹਾਲ ਵੇਖੋ ਆਉਂਦਿਆਂ ਵੇ ਪੂੰਝਾ ਪਾਂਝਾ ਵਾਲ ਵੂਲ ਖੁੱਲ੍ਹੇ ਪਏ ਤੇ ਰੋਣ ਡਿਆ ਸੀਗਾ। ਕਹਿੰਦਾ ਸੀਗਾ ਪਾਪਾ ਲੈਣ ਕਿਉਂ ਨਹੀਂ ਗਏ? ਤੇ ਮੈਂ ਕਿਹਾ ਪਾਪਾ ਆ ਜਾਂਦੇ ਆ, ਕੋਈ ਗੱਲ ਨਹੀਂ ਆ, ਕਿ ਪਾਪਾ ਗਏ ਸੀਗੇ। ਤੇ ਆ ਵੇਖੋ ਥੱਕੇ ਹਾਰੇ ਤੇ ਐਂ ਪੈ ਗਏ ਸੀਗੇ। ਤੇ ਮੈਂ ਚੱਲ ਇੱਥੇ ਥੋੜ੍ਹੀ ਨਾ ਇਹਨਾਂ ਦੇ ਬਾਅਦ 'ਚ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਉਸ ਤੋਂ ਬਾਅਦ ਮੈਂ ਕੱਪੜੇ ਜਿਹੜੇ ਇਹਨਾਂ ਦੇ ਚੇਂਜ ਕਰਤੇ, ਤੇ ਫਤਿਹ ਨਾਲ ਹੀ ਕੱਪੜੇ ਲਾਹੁਣ ਡਿਆ ਪਿਆ ਜੇ ਮੈਂ ਵੀਡੀਓ ਬਣਾਉਣ ਡਈ। ਹੈਗਾ ਵਾ ਸਾਢੇ ਕੁ ਚਾਰ ਦਾ, ਬਸ ਬੱਚੇ ਆ ਗਏ ਸੀਗੇ, ਪੌਣੇ ਕੁ ਤਿੰਨ ਆ ਗਏ ਸੀਗੇ। ਆਣ ਕੇ ਇਹਨਾਂ ਨੇ ਚਾਹ ਪਾਣੀ ਪੀ ਲਿਆ ਵਾ, ਕੱਪੜੇ ਚੇਂਜ ਕਰ ਲਏ ਆ। ਤੇ ਇਹਨਾਂ ਦੇ ਪਾਪਾ ਨਾ ਅੱਜ ਟਾਈਮ ਨਾਲ ਹੀ ਆ ਗਏ, ਸਾਢੇ ਕੁ ਚਾਰ ਦਾ ਇੱਥੇ ਟਾਈਮ ਸੀ, ਪੌਣੇ ਕੁ ਪੰਜ ਦਾ। ਤੇ ਇਹਨਾਂ ਨੂੰ ਫੋਨ ਕੀਤਾ ਕਿ ਖਾਣਾ ਕੁਛ ਲਿਆਵਾਂ। ਪਹਿਲਾਂ ਤੇ ਗੋਲ ਗੱਪੇ ਖਾਣੇ ਮਨਮੀਤ ਹੋਣੀ, ਮੁੜ ਕੇ ਕਹਿੰਦੇ ਨਹੀਂ ਪਾਪਾ ਬਰਗਰ ਲੈ ਕੇ ਆਇਓ। ਫਿਰ ਮੈਂ ਇਹ ਨਾ ਰੋਟੀ ਪਾਣੀ ਆਣ ਕੇ ਕੁਛ ਨਹੀਂ ਖਾਂਦੇ, ਸਿਰਫ ਇਹਨਾਂ ਚਾਹ ਹੀ ਘੁੱਟ ਘੁੱਟ ਪੀਣੀ ਹੁੰਦੀ ਆ। ਰੋਟੀ ਵਗੈਰਾ ਬਸ ਇੱਕ ਇੱਕ ਪਰੌਂਠੀ ਜਿਹੜੇ ਸਕੂਲ ਖੜ੍ਹਦੇ ਉਹੀ, ਕਿਸੇ ਵੇਲੇ ਪੂਰੀ ਖਾ ਆਉਂਦੇ, ਕਿਸੇ ਵੇਲੇ ਫਤਿਹ ਤਾਂ ਅੱਧੀ ਕੁ ਲੈ ਹੀ ਆਉਂਦਾ ਨਾ ਥੋੜ੍ਹੀ ਜਿਹੀ, ਤੇ ਸਵੇਰੇ ਵੀ ਨਹੀਂ ਖਾ ਕੇ ਜਾਂਦੇ ਕਿਤੇ, ਜਾਂ ਦਿਲ ਕਰੇ ਤੇ ਖਾ ਜਾਂਦੇ ਆ। ਤੇ ਇੱਥੇ ਚੱਲ ਇਹਨਾਂ ਦੇ ਪਾਪਾ ਬਰਗਰ ਲੈ ਆਏ ਤੇ ਬਰਗਰ ਡਏ ਸੀ ਖਾਣ, ਇਹ ਦੋਵੇਂ ਬੈਠੇ ਸੀਗੇ। ਤੇ ਨਾਲੇ ਨਾ ਮੇਰੇ ਵਨ ਕੇ ਹੋ ਗਏ ਆ, ਮਤਲਬ ਹੋ ਗਏ ਆ ਹਫ਼ਤਾ ਕੁ ਹੋ ਗਿਆ ਹੋਇਆਂ ਨੂੰ।
ਛੇ ਸੱਤ ਦਿਨ ਹੋਏ ਤੇ ਇਸ ਤਰ੍ਹਾਂ ਮੇਰਾ ਜਿਸ ਤਰ੍ਹਾਂ ਵਨ ਕੇ ਕੰਪਲੀਟ ਹੋਏ। ਬਹੁਤ ਬਹੁਤ thank you YouTube family ਤੋਂ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਅਤੇ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਮੇਰਾ ਜੋ ਵਾਚ ਟਾਈਮ ਹੈ ਨਾ, ਉਹ ਵੀ ਕੰਪਲੀਟ ਹੋ ਜੇ। ਵਾਚ ਟਾਈਮ ਆਪਣਾ ਅਜੇ ਬਹੁਤ ਜ਼ਿਆਦਾ ਘੱਟ ਵਾ, ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਜਿਹੜੇ ਵੀ ਚੈਨਲ 'ਤੇ ਨਿਊ ਆਉਂਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਫਤਿਹ ਨੇ ਨਾ ਸਿਰਫ ਇੱਕ ਬਾਈਟ ਬਾਈਟ ਉਹਨੇ ਲਈ, ਸਿਰਫ ਡਬਲ ਰੋਟੀ ਜਿਹੀ ਜਿਹੜੀ ਨਾ, ਮਤਲਬ ਉਹਨੂੰ ਸਿਰਫ ਮਤਲਬ ਦੰਦੀ ਵੱਢੀ, ਸਿਰਫ ਉਹ ਬਾਈਟ ਲਈ ਉਹਨੇ ਅਤੇ ਬਸ। ਜਾਂ ਇਹਨੇ ਸੌਸ ਖਾਧੀ ਮੁੰਡੇ ਨੇ, ਸੌਸ ਦੇ ਪਾਊਚ ਸਾਰੇ ਹੀ ਖਾ ਲਏ ਇਹਨੇ। ਅਤੇ ਇੱਥੇ ਮਨਮੀਤ ਦੇ ਪਾਪਾ ਕਹਿਣ ਡਏ ਸੀ, ਆਜੋ ਖਾ ਲਓ, ਖਾ ਲਓ ਬਰਗਰ ਆ ਇਹ। ਅਤੇ ਇਹਨੇ, ਮੈਂ ਕਹਿੰਦੀ ਫਤਿਹ ਨੂੰ ਕਿਹਾ ਖੋਲ੍ਹਿਆ ਕਿਉਂ, ਅਤੇ ਬਸ ਇੱਕ ਬਾਈਟ ਲੈ ਕੇ ਅਤੇ ਇਹਨੇ ਸੌਸ ਸਾਰੀ ਪਾਊਚ ਖਾ ਲਏ ਆ। ਪਾਪਾ ਨੂੰ ਕਹਿੰਦਾ ਹੋਰ ਪਾ, ਅਤੇ ਮੁੜ ਕੇ ਇਹਦਾ ਗਲਾ ਇੰਨਾ ਜ਼ਿਆਦਾ ਖਰਾਬ ਹੋਇਆ ਨਾ ਸੌਸ ਖਾਣ ਨਾਲ, ਬਹੁਤ ਜ਼ਿਆਦਾ ਇਹਦਾ ਗਲਾ, ਬੋਲਿਆ ਨਹੀਂ ਜਾਂਦਾ। ਅਤੇ ਇੱਥੇ ਬਸ ਇਹਦੇ ਵਾਲੇ ਫਤਿਹ ਲਈ ਮੈਂ ਲੈ ਲਿਆ ਸੀ, ਇੱਕ ਵੱਧ ਗਿਆ ਸੀ ਪੂਰਾ, ਕਿਉਂਕਿ ਮਨਮੀਤ ਨੇ ਵੀ ਅੱਧਾ ਛੱਡ ਦਿੱਤਾ ਅਤੇ ਆਪਾਂ ਖਾ ਲਿਆ ਸੀਗਾ। ਅਤੇ ਇੱਕ ਜਿਹੜਾ ਪਿਆ ਮੁੜ ਕੇ ਗੁਰਸਾਹਿਬ ਨੂੰ ਕਿਹਾ ਕਿ ਤੂੰ, ਉਹਨੂੰ ਫੋਨ ਕੀਤਾ ਕਿ ਆ ਜਾ ਖਾਣਾ ਹੀ, ਅਤੇ ਫਿਰ ਉਹਨੇ ਲੈ ਲਿਆ। ਅਤੇ ਚਲੋ ਮਨਮੀਤ ਕਹਿੰਦੀ ਕਿ ਮੰਮਾ ਵਨ ਕੇ ਦੀ ਪਾਰਟੀ ਹੋ ਗਈ, ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਗੱਲਾਂ ਕਰਨ ਦੇ। ਮੈਂ ਕਿਹਾ ਉਹ ਵਨ ਕੇ ਦੀ ਪਾਰਟੀ ਹੋ ਗਈ ਪੁੱਤ। ਅਤੇ ਬਸ ਇਹ ਆਪਾਂ ਇੱਥੇ ਬਰਗਰ ਖਾ ਕੇ ਉਸ ਤੋਂ ਬਾਅਦ ਆਪਾਂ ਚੱਲ ਗਏ ਸੀ ਗੁਰਦੁਆਰਾ ਸਾਹਿਬ ਜਾਣਾ ਸੀ, ਪੰਜ ਕੁ ਵਜੇ ਅਸੀਂ ਚੱਲ ਗਏ ਸੀਗੇ ਅਤੇ ਮਨਮੀਤ ਚੱਲ ਗਈ ਸੀ ਟਿਊਸ਼ਨ 'ਤੇ ਆਪਣੀ 'ਤੇ ਬਰਗਰ ਖਾ ਕੇ, ਕਿਉਂਕਿ ਉਹਨੇ ਲੇਟ ਹੋ ਜਾਣਾ ਸੀ, ਪੰਜ ਕੁ ਦਾ ਟਾਈਮ ਹੋ ਚੱਲਿਆ ਸੀਗਾ ਇੱਥੇ। ਅਤੇ ਮੈਂ ਇਹਨੂੰ ਕਹਿੰਦੀ ਭੱਜ ਜਾ ਭੱਜ ਜਾ ਖਾ ਕੇ। ਅਤੇ ਫਤਿਹ ਵੇਖੋ ਸੌਸ ਦੇ ਪਾਊਚ ਚੱਟਣ ਡਿਆ, ਉਹਨੇ ਸੌਸ ਹੀ ਖਾਣੀ ਹੁੰਦੀ, ਔਰ ਇਹਨੇ ਮੁੰਡੇ ਨੇ ਕੁਛ ਨਹੀਂ ਖਾਣਾ ਹੁੰਦਾ ਵੀ, ਪਕੌੜੇ ਵੀ ਘੱਟ ਖਾਂਦਾ, ਸੌਸ ਹੀ ਜ਼ਿਆਦਾ ਖਾਂਦਾ, ਉਂਗਲਾਂ ਨਾਲ ਸੌਸ ਵੀ ਚੱਟ ਜਾਂਦਾ ਵਾ, ਪਤਾ ਨਹੀਂ ਕਿਉਂ ਇਹਨੂੰ ਹੈਗੀ। ਅਤੇ ਉੱਤੇ ਨਾ ਪੋਨੀ ਜਿਹੀ ਅਜੇ ਮੈਂ ਖੋਲ੍ਹੀ ਨਹੀਂ, ਉਹ ਇੱਕ ਸਾਈਡ 'ਤੇ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਸਵੇਰੇ ਕਰਕੇ ਗਿਆ ਉਸ ਤਰ੍ਹਾਂ ਹੀ ਆ, ਕਿ ਅਜੇ ਖੋਲ੍ਹੀ ਨਹੀਂ ਗੀ। ਅਤੇ ਮੈਂ ਹੁਣ ਸ਼ਾਮ ਨੂੰ ਇਹਦਾ ਜੂੜਾ ਕਰਦੀ ਹਾਂ। ਉਸ ਤੋਂ ਬਾਅਦ ਬਾਬੇ ਦੇ ਆਣ ਕੇ ਅਤੇ ਫਿਰ ਮੈਂ ਇਹਦਾ ਜੂੜਾ ਕੀਤਾ ਅਤੇ ਵਾਲ ਵਾਹੇ ਇਹਦੇ। ਮੈਂ ਸਵੇਰੇ ਚਿੜਾਂ ਜਿਹੀਆਂ ਬੜੀਆਂ ਪੈ ਜਾਣੀਆਂ, ਫਿਰ ਔਖਾ ਜਿਹਾ ਹੁੰਦਾ, ਫਿਰ ਪੀੜ ਜਦੋਂ ਵਾਲ ਪੀੜ ਹੁੰਦੇ ਨੇ ਫਿਰ ਰੋਂਦਾ ਬੜਾ ਵਾ, ਚਿੜਾਂ ਜਿਹੀਆਂ ਜਦੋਂ ਪੈਂਦੀਆਂ ਵਾ। ਅਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਫਤਿਹ ਕਿਵੇਂ।